ਅੱਗੇ ਇਹੀ ਸਾਰੀ।
ਸਾਡੀ ਗੱਲ ਇਹੀ ਹੈ, ਇਹ ਪੁੱਛ ਤਾਂ ਰਿਹਾ ਮੈਂ, ਸਾਡੇ ਲੋਕਾਂ ਨੂੰ ਬਹੁਤਿਆਂ ਨੂੰ ਇਹ ਲੱਗਦਾ ਵੀ ਇੱਥੇ ਰਹਿ ਕੇ ਤਾਂ ਕਾਮਯਾਬ ਹੋ ਹੀ ਨਹੀਂ ਜਾ ਸਕਦਾ।
ਹਾਂ ਹਾਂ, ਇਹ ਸਾਨੂੰ ਵੀ ਪਹਿਲਾਂ ਆਪਾਂ ਨੂੰ ਵੀ ਇਹੀ ਲੱਗਦਾ ਸੀਗਾ।
ਨਹੀਂ, ਇੱਥੋਂ ਤਾਂ ਲੱਗਦਾ ਜੀ ਜਾ ਕੇ, ਪਰ ਉੱਥੇ ਜਾ ਕੇ ਪਤਾ ਲੱਗ ਜਾਂਦਾ ਵੈਸੇ। ਅੱਜ ਕੱਲ੍ਹ ਜਿਹੜੇ ਤਾਂ- ਜਿਹੜੇ ਚਲੋ ਉੱਥੇ ਵੀ ਜਿਹੜੇ ਬੰਦੇ ਜੌਬ ਕਰਦੇ, ਕੰਮ ਕਰਦੇ, ਸੈੱਟ ਨਾ, ਇਹੋ ਜਿਹੀ ਗੱਲ ਨਹੀਂ, ਪਰ ਉਹ ਜ਼ਰੂਰ ਉਹਨਾਂ ਨੂੰ ਫੇਰ ਫੀਲ ਤਾਂ ਉੱਥੇ ਆ ਕੇ ਹੋ ਜਾਂਦਾ ਵੀ ਆਪਾਂ ਯਾਰ ਬਹੁਤ ਕੁਝ ਛੱਡੇ।
ਜਿਹੜੀ ਮਾਂ ਬਾਪ ਦੀ ਦੂਰੀ ਇੱਕ ਤੇ ਉਹ ਬਹੁਤ ਔਖੀ ਝੱਲਣੀ ਬਹੁਤ, ਜਿਹੜਾ ਤਾਂ ਬੰਦੇ ਨੂੰ ਉਹ ਚੀਜ਼ਾਂ ਨਾਲ ਪਿਆਰ ਪਾ ਕੇ ਤਾਂ ਵੱਖਰੀ ਗੱਲ ਹੈ ਵੀ ਮਾਂ ਬਾਪ ਤੋਂ ਦੂਰ ਰਹਿਣਾ ਬਹੁਤ ਔਖਾ। ਕਹਿੰਦੇ ਵੀ ਬੁਢਾਪੇ ਦੇ ਟਾਈਮ ਉਹਨਾਂ ਨੂੰ ਸਾਡੀ ਜ਼ਰੂਰਤ ਆ, ਜਦੋਂ ਸਾਨੂੰ ਉਹਨਾਂ ਦੀ ਜ਼ਰੂਰਤ ਸੀ ਉਹਨਾਂ ਨੇ ਸਾਨੂੰ ਫੁੱਲ ਸੰਭਾਲਿਆ, ਸਾਨੂੰ ਫੁੱਲ ਸਪੋਰਟ ਕੀਤਾ।
ਹੂੰ
ਕਿਤੋਂ ਮੰਗ ਕੇ ਪੈਸੇ ਲੈ ਕੇ ਆਉਂਦੇ ਪਰ ਸਾਨੂੰ ਦਿੰਦੇ, ਕੋਈ ਮੰਗ ਕੇ ਚੀਜ਼ ਲੈ ਕੇ ਆਉਂਦੇ ਪਰ ਸਾਨੂੰ ਦਿੰਦੇ।
ਹੂੰ।
ਚਲੋ ਠੀਕ ਹੈ, ਕਮਾਏ ਪੈਸੇ ਕਮਾ ਲਏ, ਉਹਨਾਂ ਨੂੰ ਦਿੱਤੇ, ਪਰ ਮੇਨ ਚੀਜ਼ ਅਸੀਂ ਪੇਰੈਂਟਸ ਦੀ ਖਾਤਰ ਮੈਂ ਤੇ ਭੱਜੀ ਆਈ ਤੇ ਵੀ ਇਹ ਘਰ ਤੋਂ ਬਗੈਰ ਕੁਝ ਵੀ ਨਹੀਂ ਹੈਗਾ, ਕਿਤੇ ਨਹੀਂ ਹੈਗਾ।
ਜਾਂ ਆਪਾਂ ਇਹ ਕਹਿ ਸਕਦੇ ਵੀ ਜਾਣਾ ਚਾਹੀਦਾ ਹੈ ਨਾ, ਜਾਂਦੇ ਨੇ ਸਾਰੇ, ਜਾਓ, ਪਰ ਕਮਾ ਕੇ ਮੈਂ ਕਹਿੰਦਾ ਵਾਪਸ ਮੁੜ ਆਓ, ਕੁਛ ਸਾਲ ਲਾਓ, ਕਮਾਓ, ਦੁਨੀਆ ਦੇਖੋ। ਪਰ ਇਹ ਨਾ ਹੋ ਵੀ ਆਪਾਂ ਛੱਡ ਕੇ ਚੱਲ ਜਾਓ, ਜਾਂ ਆਪਾਂ ਕਹਿੰਦੇ ਉੱਥੇ ਪੀ ਆਰ ਲੈ ਲਈ ਵੀ ਚਲੋ ਬਸ ਫੈਮਿਲੀ। ਦੇਖੋ, ਆਪਾਂ ਸਾਰੀ ਫੈਮਿਲੀ ਤਾਂ ਲਿਆ ਨਹੀਂ ਸਕਦੇ, ਸਾਰੇ ਰਿਲੇਸ਼ਨ ਨੂੰ ਨਹੀਂ ਲਿਆ ਸਕਦੇ ਉੱਥੇ, ਹੈ ਨਾ, ਉਸ ਤਾਂ ਇੱਥੇ ਰਹਿਣਗੇ।